ਅਰਦਾਸ ਬੇਨਤੀ ਕੀਤੀ ਗਈ, ਜਥਾ ਗੁਰਦੁਆਰੇ ਦੇ ਵਿੱਚੋਂ ਤੁਰਨ ਲੱਗਾ। ਪਿੰਡ ਨੇ ਇੰਨਾ ਸਤਿਕਾਰ ਕੀਤਾ ਕਿ ਇਹ ਮਾਂ ਨੇ ਗਰਮ ਦੁੱਧ ਕਰਕੇ ਲਿਆਂਦਾ ਅੰਮ੍ਰਿਤ ਵੇਲੇ। ਸ਼ਹੀਦੀ ਜਥੇ ਨੂੰ ਦੁੱਧ ਛਕਾਇਆ ਗਿਆ। ਥੋੜਾ ਜਿਹਾ ਗਾਂਹ ਤੁਰੇ, ਕਿਸੇ ਨੇ ਖਸਖਸ ਦਾ ਰਗੜਾ ਲਾਇਆ ਹੋਇਆ, ਸ਼ਰਦਾਈ ਛਕਾਈ ਗਈ। ਜਥਾ ਇਧਰੋਂ ਤੁਰ ਪਿਆ। ਉਧਰੋਂ ਬੂਟਾ ਸਿੰਘ ਵਕੀਲ ਦਾ ਜਥਾ ਵੀ ਤੁਰ ਪਿਆ ਤੇ ਬੂਟਾ ਸਿੰਘ ਸ਼ੇਖੂਪੁਰ ਵਾਲੇ ਦਾ ਵੀ ਜਥਾ ਤੁਰ ਪਿਆ। ਜਦੋਂ ਜਥੇ ਪੈ ਤੁਰ, ਲక్ష్ਮਣ ਕਰਤਾਰ ਸਿੰਘ ਝੱਬਰ ਡਿਆ ਤਿਆਰੀ ਕਰਨ। ਇੰਨੇ ਨੂੰ ਅਕਾਲ ਤਖਤ ਸਾਹਿਬ ਤੋਂ ਇੱਕ ਪੱਤਰਕਾ ਆ ਗਈ। ਕਰਤਾਰ ਸਿੰਘ ਜੀ, ਸਾਨੂੰ ਪਤਾ ਨਨਕਾਣਾ ਸਾਹਿਬ ਆਜ਼ਾਦ ਕਰਵਾਉਣ ਵਾਸਤੇ ਜਥੇ ਜਾ ਰਹੇ ਨੇ, ਲੇਕਿਨ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਜਦੋਂ ਤੱਕ ਚਾਰ, ਪੰਜ, ਛੇ ਮਾਰਚ ਦੀ ਕਾਨਫਰੰਸ ਨਹੀਂ ਹੋ ਜਾਂਦੀ, ਉਦੋਂ ਤੱਕ ਮਹੰਤ ਦੇ ਕੋਲੋਂ ਗੁਰਦੁਆਰਾ ਨਹੀਂ ਲੈਣਾ। ਵਾਸਤਾ ਪਾਇਆ ਗਿਆ ਅਕਾਲ ਤਖਤ ਸਾਹਿਬ ਦਾ। ਇਹਨਾਂ ਦੇ ਵਿੱਚ ਇੱਕ ਤੇਜਾ ਸਿੰਘ ਭੁੱਚਰ ਸੀ, ਜਿਹਨੂੰ ਮੁੜ ਕੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ ਗਿਆ ਸੀਗਾ। ਜਦੋਂ ਅਕਾਲ ਤਖਤ ਸਾਹਿਬ ਤੇ ਕਬਜ਼ਾ ਕੀਤਾ ਸੀ ਨਾ ਕੌਮ ਨੇ, ਉਦੋਂ ਜਥੇਦਾਰ ਇਹ ਭੁੱਚਰ ਸਾਹਿਬ ਨੂੰ ਬਣਾਇਆ ਗਿਆ ਸੀ, ਤੇਜਾ ਸਿੰਘ ਭੁੱਚਰ ਨੂੰ। ਉਹ ਵੀ ਵਿੱਚ ਬੈਠਾ ਸੀ। ਉਹਨੇ ਆਖਿਆ, ਝੱਬਰ ਸਾਹਿਬ, ਜੇ ਅਕਾਲ ਤਖਤ ਸਾਹਿਬ ਦਾ ਹੁਕਮ ਆ ਤੇ ਸਾਨੂੰ ਅਗਾੜੀ ਸਿਰ ਝੁਕਾ ਦੇਣਾ ਚਾਹੀਦਾ, ਜਥੇ ਲੈ ਕੇ ਨਹੀਂ ਜਾਣਾ ਚਾਹੀਦਾ। ਕਰਤਾਰ ਸਿੰਘ ਝੱਬਰ ਨੇ ਆਖਿਆ, ਮੈਂ ਰੁਕ ਜਾਣਾ, ਤੁਸੀਂ ਰੁਕ ਜਾਂਦੇ ਹੋ, ਲੇਕਿਨ ਲక్ష్ਮਣ ਸਿੰਘ ਧਾਰੋਵਾਲੀ ਨੂੰ ਕੌਣ ਰੋਕੇਗਾ? ਤਿੰਨ ਬੰਦੇ ਉੱਠੇ, ਸਰਦਾਰ ਦਲੀਪ ਸਿੰਘ, ਸਰਦਾਰ ਵਰਿਆਮ ਸਿੰਘ, ਸਰਦਾਰ ਰਾਮ ਸਿੰਘ। ਇਹਨਾਂ ਆਖਿਆ ਜੀ ਉਹ ਜਥੇ ਅਸੀਂ ਰੋਕਾਂਗੇ। ਉੱਥੇ ਫਿਰ ਇਹਨਾਂ ਨੇ ਇਹ ਕਹਿਣ ਲੱਗੇ ਵੀ ਜਥੇ ਰੋਕੀਏ ਕਿਵੇਂ? ਤੇ ਜਿੱਦਣ ਮੀਟਿੰਗ ਹੋਈ ਸੀ ਨਾ, ਉਦਣ ਕਰਤਾਰ ਸਿੰਘ ਝੱਬਰ ਨੇ ਆਖਿਆ, ਸੰਗਤ ਜੀ, ਇਹ ਗੱਲ ਯਾਦ ਰੱਖਿਓ, ਤੁਹਾਨੂੰ ਜਿਹੜਾ ਸਿੰਘ ਮਿਲੇਗਾ ਨਾ, ਜੇ ਤੂੰ ਤੁਹਾਨੂੰ ਕਵੇ ਵੀ ਕੰਬਲ ਲੱਭ ਗਿਆ, ਫਿਰ ਸਮਝ ਲਿਓ ਵੀ ਪੰਥ ਦੀ ਮੁਕੰਮਲ ਤਿਆਰੀ ਆ। ਤੇ ਜੇ ਕਹਿ ਦੇਣ ਵੀ ਕੰਬਲ ਨਹੀਂ ਲੱਭਾ, ਤੇ ਫਿਰ ਸਮਝ ਲਿਓ ਜਥੇ ਲੈ ਕੇ ਨੇ ਤੁਰਨਾ, ਕੋਈ ਢਿੱਲ ਮੱਠ ਆ ਗਈ। ਉਹ ਜਿਹੜਾ ਜਥਾ ਮਿਲੇ, ਦਲੀਪ ਸਿੰਘ ਉਹਨੂੰ ਕਹਿਣ ਵੀ ਕੰਬਲ ਨਹੀਂ ਲੱਭਾ, ਇਹਦਾ ਮਤਲਬ ਸੀ ਵੀ ਜਥਾ ਲੈ ਕੇ ਨੇ ਤੁਰਨਾ, ਉਹ ਜਥਾ ਵਾਪਸ ਹੋ ਜਾਵੇ। ਜਿਹੜਾ ਜਥਾ ਬੂਟਾ ਸਿੰਘ ਵਕੀਲ ਦਾ ਜਥਾ ਮਿਲਿਆ, ਉਹਨੂੰ ਵਾਪਸ ਕਰ ਦਿੱਤਾ। ਬੂਟਾ ਸਿੰਘ ਸ਼ੇਖੂਪੁਰ ਵਾਲੇ ਦਾ ਜਥਾ ਤੁਰਿਆ, ਉਹਨੂੰ ਵਾਪਸ ਕਰ ਦਿੱਤਾ। ਹੁਣ ਇਹ ਤਿੰਨ ਬੰਦੇ ਲੱਭਦਿਆਂ ਲੱਭਦਿਆਂ ਨਾ ਜੀ, ਚੰਦਰਕੋਟ ਦੀ ਝਾਲ, ਪਾਕਿਸਤਾਨ ਦੇ ਵਿੱਚ ਇਲਾਕਾ ਜਿੱਥੇ ਇਕੱਤਰ ਹੋਣਾ ਸੀਗਾ ਸਾਰਿਆਂ ਜਥਿਆਂ ਨੇ, ਉਹਨੂੰ ਕਹਿੰਦੇ ਚੰਦਰਕੋਟ ਦੀ ਝਾਲ। ਇਹ ਜਥਾ ਉੱਥੋਂ ਤੱਕ ਗਿਆ, ਲੇਕਿਨ ਸਰਦਾਰ ਲక్ష్ਮਣ ਸਿੰਘ ਧਾਰੂਵਾਲੀ ਨਾ ਲੱਭਾ। ਉਹ ਲੱਭਾ ਕਿਉਂ ਨਾ ਭਲਾ? ਸੰਗਤਾਂ ਦੇ ਪਿਆਰ ਵਿੱਚ ਉਹ ਲੇਟ ਹੀ ਇੰਨਾ ਹੋ ਗਿਆ। ਉਹਨੇ ਸੋਚਿਆ, ਕਹਿੰਦਾ ਹੁਣ ਸਿੱਧੇ ਰਸਤੇ ਕੀ ਜਾਣਾ, ਹੁਣ ਆਪਾਂ ਵਿੱਚੋਂ ਦੀ ਡੰਡੇ ਮਿੰਡੇ ਹੋ ਚੱਲ ਕੇ ਡੰਡੀਆਂ ਦੇ ਉੱਪਰ ਦੀ, ਵੱਟਾਂ ਦੇ ਉੱਪਰ ਦੀ ਹੋ ਕੇ ਸਿੱਧਾ ਜਾ ਕੇ ਉਸ ਝਾਲ ਤੇ ਪਹੁੰਚਦੇ। ਹੁਣ ਇਹ ਜਦੋਂ ਅੱਧੀ ਰਾਤ ਤੱਕ ਲੱਭਦੇ ਰਹੇ, ਦਲੀਪ ਸਿੰਘ ਸਰਦਾਰ ਉੱਤਮ ਸਿੰਘ ਦੇ ਕਾਰਖਾਨੇ ਜਾ ਕੇ ਰਾਤ ਵਿਚਾਰਾ ਸੌਂ ਗਿਆ ਜਦੋਂ ਜਥਾ ਨਾ ਲੱਭਾ।
ਰਾਮ ਸਿੰਘ ਵਿਚਾਰਾ ਦਾਣਾ ਮੰਡੀ ਜਾ ਕੇ ਸੌਂ ਗਿਆ, ਵਰਿਆਮ ਸਿੰਘ ਵੀ ਸੁੱਤਾ। ਤੇ ਜਦੋਂ ਸਰਦਾਰ ਦਲੀਪ ਸਿੰਘ ਨੂੰ ਅੱਧੀ ਕੁ ਰਾਤ ਤੋਂ ਬਾਅਦ ਜਾਗ ਆਈ ਨਾ, ਉਹਨੇ ਸਰਦਾਰ ਉੱਤਮ ਸਿੰਘ ਨੂੰ ਆਖਿਆ, ਮੈਨੂੰ ਆਗਿਆ ਦਿਓ, ਪਤਾ ਨਹੀਂ ਕਿਉਂ ਮੈਨੂੰ ਅੰਦਰ ਖੋਆ ਤੋੜੀ ਲੱਗੀ ਹੈ, ਕਿਤੇ ਨਨਕਾਣਾ ਸਾਹਿਬ ਕੋਈ ਨੁਕਸਾਨ ਨਾ ਹੋ ਜਾਵੇ, ਮੈਂ ਸਰਦਾਰ ਲਛਮਣ ਸਿੰਘ ਧਾਰੋਵਾਲੀ ਨੂੰ ਲੱਭ ਕੇ ਰੋਕਣਾ। ਉੱਤਮ ਸਿੰਘ ਨਿਕਲਿਆ। ਇਹਨਾਂ ਨੂੰ ਇੱਕ ਜਥਾ ਤੁਰਿਆ ਜਾ ਰਿਹਾ ਤੇ ਜਥਾ ਜਾ ਕੇ ਬਹਿ ਗਿਆ। ਔਰ ਜਿੱਥੋਂ ਦੀ ਟ੍ਰੇਨ ਲੰਘਦੀ ਨਾ ਨਨਕਾਣਾ ਸਾਹਿਬ ਗੁਰਦੁਆਰੇ ਦੇ ਲਾਗੋਂ ਦੀ, ਇੱਕ ਬੰਨੇ ਗੁਰਦੁਆਰਾ ਟ੍ਰੇਨ ਲੰਘਦੀ, ਇੱਕ ਬੰਨੇ ਉਦੋਂ ਡੂੰਘੇ ਟੋਏ ਸੀਗੇ, ਅੱਜ ਹੈ ਨਹੀਂ, ਉਹਨਾਂ ਟੋਇਆਂ 'ਚ ਜਾ ਕੇ ਜਥਾ ਬਹਿ ਗਿਆ। ਉੱਥੇ ਸਰਦਾਰ ਲਛਮਣ ਸਿੰਘ ਧਾਰੋਵਾਲੀ ਨੇ ਇੱਕ ਸਿੰਘ ਨੂੰ ਆਖਿਆ ਵੀ ਤੂੰ ਉਹ ਜਿਹੜਾ ਗੁਰਦੁਆਰਾ ਨਨਕਾਣਾ ਸਾਹਿਬ ਆ ਨਾ, ਉਹਦੇ ਵੱਡੇ ਗੇਟ ਦੇ ਲਾਗੇ ਜਾ ਕੇ ਬਹਿ ਜਾ, ਜਦੋਂ ਅੰਮ੍ਰਿਤ ਵੇਲੇ ਛੋਟੀ ਬਾਰੀ ਖੁੱਲੂਗੀ ਉਦੋਂ ਤੂੰ ਇਹ ਗੱਲ ਕਹਿਣੀ ਆ, ਭਾਈ ਖਿੜਕੀ ਖੁੱਲ ਗਈ ਆ, ਜਿੰਨੇ ਜਿੰਨੇ ਟਿਕਟਾਂ ਲੈਣੀਆਂ ਆਣ ਕੇ ਟਿਕਟਾਂ ਲੈ ਲਓ। ਕਿਉਂਕਿ ਲਾਗੇ ਰੇਲਵੇ ਸਟੇਸ਼ਨ ਸੀਗਾ ਕਿ ਸੁਣਨ ਵਾਲੇ ਨੂੰ ਭੁਲੇਖਾ ਪੈ ਜਾਵੇ ਵੀ ਰੇਲਵੇ ਸਟੇਸ਼ਨ ਮਾਸਟਰ ਜਿਹੜਾ ਉਹ ਡਿਆ ਆਵਾਜ਼ ਦੇਣ। ਉਹ ਇੱਕ ਸਿੰਘ ਲਾਗੇ ਜਾ ਕੇ ਬਹਿ ਗਿਆ। ਦਲੀਪ ਸਿੰਘ ਨੇ ਜਦੋਂ ਜਾ ਕੇ ਵੇਖਿਆ, ਉਹਨੇ ਆਵਾਜ਼ ਦੇ ਕੇ ਆਖਿਆ, ਧਾਰੋਵਾਲੀ ਸਾਹਿਬ। ਤੇ ਧਾਰੋਵਾਲੀ ਨੇ ਆਖਿਆ, ਜੀ ਆਓ, ਕੌਣ? ਕਹਿੰਦਾ, ਮੈਂ ਸਰਦਾਰ ਦਲੀਪ ਸਿੰਘ। ਕਿੱਧਰ ਆਏ ਹੋ? ਕਹਿੰਦਾ, ਜੀ ਬੇਨਤੀ ਪੱਤਰ ਲੈ ਕੇ ਆਇਆ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਵੀ ਨਨਕਾਣਾ ਸਾਹਿਬ ਤੇ ਕਬਜ਼ਾ ਅਜੇ ਨਹੀਂ ਕਰਨਾ, ਜਥੇ ਮੁੜ ਚੁੱਕੇ ਆ, ਤੁਸੀਂ ਕਿਰਪਾ ਕਰਕੇ ਆਪਣਾ ਜਥਾ ਲੈ ਕੇ ਵਾਪਸ ਚੱਲ ਜਾਓ। ਲక్ష్ਮਣ ਸਿੰਘ ਧਾਰੋਵਾਲੀ ਨੇ ਆਖਿਆ, ਚਲੋ ਜੀ ਜਥੇ ਨਹੀਂ ਆਏ ਤੇ ਠੀਕ ਆ। ਫਿਰ ਉਹ ਲੱਗੇ ਤੁਰਨ। ਛੋਟੇ ਜਿਹੇ ਬੱਚੇ ਨੇ ਗਿਆਨ ਨਾ ਕਈ ਵਾਰੀ ਭੈਣੋ ਚੌਂ ਸਾਲਾਂ ਦੇ ਬੱਚੇ ਕੋਲ ਵੀ ਬੜਾ ਗਿਆਨ ਹੁੰਦਾ। ਇੱਕ ਨਾ ਸ਼ੇਖ ਸਾਦੀ ਹੋਏ ਨੇ ਬੜੇ ਵਿਦਵਾਨ, ਸਮੁੰਦਰ ਦੇ ਕੰਢੇ ਤੇ ਬੈਠਾ ਆਪਣੇ ਹੱਥ ਵਿੱਚ ਗੜਵਾ ਲੈ ਕੇ, ਤੇ ਛੋਟਾ ਜਿਹਾ ਬੱਚਾ ਲਾਗੋਂ ਦੀ ਲੰਘਣ ਡਿਆ, ਕਹਿੰਦਾ, ਸਾਦੀ ਸਾਹਿਬ ਕੀ ਵੇਖ ਰਹੇ ਹੋ? ਕਹਿੰਦਾ, ਮੈਂ ਵੇਖਣ ਡਿਆ ਵੀ ਇਹ ਗੜਵੇ 'ਚ ਸਮੁੰਦਰ ਪੈ ਜਾਊਗਾ। ਤੇ ਨਾ ਫਿਰ ਤੁਹਾਡਾ ਕੀ ਖਿਆਲ? ਕਹਿੰਦਾ, ਨੇ ਗੜਵੇ 'ਚ ਨਹੀਂ ਸਮੁੰਦਰ ਪੈਣਾ। ਉਹ ਬੜਾ ਚਿਰ ਕਰਦਾ ਰਿਹਾ ਵੀ ਗੜਵੇ 'ਚ ਸਮੁੰਦਰ ਨਹੀਂ ਪੈ ਸਕਦਾ। ਛੋਟੇ ਜਿਹੇ ਬੱਚੇ ਨੇ ਆਖਿਆ, ਕਹਿਣ ਲੱਗਾ, ਸ਼ੇਖ ਸਾਦੀ ਸਾਹਿਬ, ਜੇ ਤੁਹਾਡੇ ਸਮੁੰਦਰ 'ਚ ਜੋ ਹੈ, ਤੁਹਾਡੇ ਇਸ ਗੜਵੇ 'ਚ ਸਮੁੰਦਰ ਨਹੀਂ ਪੈ ਸਕਦਾ, ਤੁਹਾਡਾ ਗੜਵਾ ਤੇ ਸਮੁੰਦਰ ਵਿੱਚ ਪੈ ਸਕਦਾ ਨਾ। ਗਿਆਨ ਚੌਂ ਸਾਲਾਂ ਦੇ ਬੱਚੇ ਕੋਲ ਵੀ ਹੋ ਸਕਦਾ, ਤੇ ਹੋ ਸਕਦਾ ਅੱਸੀ ਸਾਲ ਦੇ ਬਜ਼ੁਰਗ ਕੋਲ ਵੀ ਨਾ ਸ਼ਾਇਦ ਉਹਨਾਂ ਗਿਆਨ ਹੋਵੇ। ਉਹ ਜਦੋਂ ਲੱਗਾ ਜਥਾ ਵਾਪਸ ਤੁਰਨ ਤੇ ਛੋਟੇ ਜਿਹੇ ਬੱਚੇ ਦਰਬਾਰਾ ਸਿੰਘ ਨੇ ਆਖਿਆ, ਟਹਿਲ ਸਿੰਘ ਦੇ ਪੁੱਤਰ ਨੇ, ਉਹਨੇ ਆਖਿਆ, ਜਥੇਦਾਰ ਸਾਹਿਬ ਕਿੱਥੇ ਚੱਲੇ ਹੋ? ਉਹ ਕਹਿੰਦਾ, ਕਾਕਾ ਅਕਾਲ ਤਖਤ ਸਾਹਿਬ ਦਾ ਹੁਕਮ ਆ ਗਿਆ, ਜਥੇ ਨਹੀਂ ਆਏ, ਅਸੀਂ ਵਾਪਸ ਚੱਲੇ ਹਾਂ। ਉਹ ਛੋਟੇ ਜਿਹੇ ਬੱਚੇ ਨੇ ਆਖਿਆ, ਕਹਿਣ ਲੱਗਾ, ਜੀ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਅਰ ਖਲੋ ਕੇ ਅਰਦਾਸ ਕੀ ਕੀਤੀ ਸੀ? ਤੇ ਲక్ష్ਮਣ ਸਿੰਘ ਧਾਰੋਵਾਲੀ ਨੇ ਆਖਿਆ, ਇਹ ਅਰਦਾਸ ਕੀਤੀ ਸੀਗੀ, ਜਾਂ ਤਖਤ ਤੇ ਜਾਂ ਤਖਤਾ, ਜਾਂ ਗੁਰਦੁਆਰਾ ਆਜ਼ਾਦ ਕਰਵਾਵਾਂਗੇ ਤੇ ਜਾਂ ਆਪਣਾ ਸਿਰ ਦੇ ਦੇਵਾਂਗੇ। ਤੇ ਨਿੱਕੇ ਜਿਹੇ ਬੱਚੇ ਨੇ ਆਖਿਆ, ਗੁਰਦੁਆਰਾ ਤੇ ਆਜ਼ਾਦ ਨਹੀਂ ਹੋਇਆ, ਫਿਰ ਸਿਰ ਕਿਉਂ ਨਹੀਂ ਦੇਣ ਡਿਆ? ਅਰਦਾਸ ਕੀਤੀ ਸ਼ਹੀਦੀ ਦੀ, ਇਹਨਾਂ ਬੰਦਿਆਂ ਦੇ ਪਿੱਛੇ ਲੱਗ ਕੇ ਵਾਪਸ ਚਲੇ ਚੱਲੇ ਹੋ, ਇਹ ਲਾਜ ਤੁਹਾਨੂੰ ਨਹੀਂ ਲੱਗਣੀ, ਇਹ ਲਾਜ ਅਰਦਾਸ ਬੇਨਤੀ ਨੂੰ ਲੱਗੇਗੀ। ਆਉਣ ਵਾਲੇ ਸਮੇਂ 'ਚ ਲੋਕੀ ਅਰਦਾਸਾਂ ਕਰਕੇ ਮੁੱਕਰ ਜਿਆ ਕਰਨਗੇ। ਹੁਣ ਕਰੋ ਜਾਂ ਮਰੋ।
ਹੁਣ ਤੁਹਾਨੂੰ ਲਾਜ ਨਹੀਂ ਲੱਗਣੀ, ਲਾਜ ਲੱਗਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਖਲੋ ਕੇ ਅਰਦਾਸ ਕੀਤੀ। ਜਥੇਦਾਰ ਸਾਹਿਬ, ਤੁਸੀਂ ਜਾਣਾ ਤੇ ਚਲੇ ਜਾਓ, ਲੇਕਿਨ ਛੋਟਾ ਜਿਹਾ ਬੱਚਾ ਦਰਬਾਰਾ ਸਿੰਘ ਨਨਕਾਣਾ ਸਾਹਿਬ ਜਾ ਕੇ ਆਪਣਾ ਸਿਰ ਦੇ ਦੇਵੇਗਾ, ਵਾਪਸ ਨਹੀਂ ਪਰਤੇਗਾ। ਲక్ష్ਮਣ ਸਿੰਘ ਧਾਰੋਵਾਲੀ ਸੋਚਾਂ ਦੇ ਡੂੰਘੇ ਸਮੁੰਦਰ 'ਚ ਡੁੱਬ ਗਿਆ। ਉਹਦੇ ਮਨ ਵਿੱਚੋਂ ਆਵਾਜ਼ ਆਈ, ਉਹ ਮਨਾ, ਜੇ ਅੱਜ ਇਹ ਬੱਚਾ ਨਾ ਨਾ ਨਾਲ ਹੁੰਦਾ ਤੇ ਵਾਕਿਆ ਅਰਦਾਸ ਨੂੰ ਲਾਜ ਲੱਗ ਜਾਣੀ ਸੀ। ਉਹਨੇ ਆਖਿਆ, ਨਹੀਂ, ਅਸੀਂ ਜਾ ਕੇ ਕਹਿ ਦਿਓ ਜਥਾ ਕੋਈ ਨਹੀਂ ਆਇਆ ਤਾਂ ਕਿਹੜੀ ਗੱਲ ਹੈ, ਪਰ ਲక్ష్ਮਣ ਸਿੰਘ ਧਾਰੋਵਾਲੀ ਨਨਕਾਣਾ ਸਾਹਿਬ ਜਾ ਕੇ ਆਜ਼ਾਦ ਕਰਵਾਵੇਗਾ ਤੇ ਜਾਂ ਲక్ష్ਮਣ ਸਿੰਘ ਧਾਰੋਵਾਲੀ ਇੱਥੇ ਆਪਣੇ ਪ੍ਰਾਣ ਦੇ ਦੇਵੇਗਾ। ਅੰਮ੍ਰਿਤ ਵੇਲੇ ਦਰਵਾਜ਼ਾ ਖੁੱਲਿਆ। ਜਿਹੜੇ ਤੁਸੀਂ ਅਖਬਾਰਾਂ ਤੇ ਫੋਟੋ ਵੇਂਦੇ ਹੋ, ਨਨਕਾਣਾ ਸਾਹਿਬ ਦੇ ਗੁਰਦੁਆਰੇ ਦੀ ਨਹੀਂ ਆ, ਉਹ ਦਰਸ਼ਨੀ ਡਿਉੜੀ ਦੀ ਆ। ਜਿਹੜਾ ਗੁਰਦੁਆਰਾ ਕੱਢਾ ਗਿਆ, ਉਹ ਜਦੋਂ ਕਮਰਾ ਸੀ ਨਾ ਉਦੋਂ ਉੱਨੀ ਸੌ ਵੀਹ ਇੱਕੀ ਦੇ ਵਿੱਚ, ਉਦੋਂ ਦੋ ਬੰਦੇ ਜੁੜਵੇਂ ਇਕੱਠੀ ਪਰਕਰਮਾ ਨਹੀਂ ਸੀ ਅੰਦਰ ਕਰ ਸਕਦੇ। ਛੋਟਾ ਜਿਹਾ ਕਮਰਾ ਸੀਗਾ, ਉਹਦੇ ਵਿੱਚ ਥੜਾ ਸੀਗਾ ਤੇ ਥੜੇ ਤੇ ਮਹਾਰਾਜ ਦਾ ਪ੍ਰਕਾਸ਼ ਸੀ ਤੇ ਦੋ ਬੰਦੇ ਪਰਕਰਮਾ ਇਕੱਠੇ ਨਹੀਂ ਸੀ ਕਰ ਸਕਦੇ, ਛੋਟਾ ਜਿਹਾ ਕਮਰਾ ਸੀ। ਉਹ ਜਦੋਂ ਨਰੈਣੂ ਮਹੰਤ ਦੇ ਇੱਕ ਚੇਲੇ ਨੇ, ਉਹਦਾ ਨਾਂ ਸੀ ਚੇਲਾ ਰਾਮ, ਉਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅੰਮ੍ਰਿਤ ਵੇਲੇ ਪ੍ਰਕਾਸ਼ ਕੀਤਾ। ਇਧਰੋਂ ਜਥਾ ਅੰਦਰ ਲੰਘ ਗਿਆ। ਲక్ష్ਮਣ ਸਿੰਘ ਧਾਰੋਵਾਲੀ ਨੇ ਬਾਜੂ ਤੋਂ ਪਕੜ ਕੇ ਚੇਲਾ ਰਾਮ ਨੂੰ ਆਖਿਆ, ਕਹਿਣ ਲੱਗਾ, ਨੌਜਵਾਨਾ, ਇੱਥੇ ਪੰਥ ਆ ਗਿਆ, ਪੰਥ। ਅੰਮ੍ਰਿਤ ਵੇਲੇ ਪ੍ਰਕਾਸ਼ ਵੀ ਹੁਣ ਪੰਥ ਕਰਿਆ ਕਰੇਗਾ, ਕੀਰਤਨ ਵੀ ਪੰਥ ਕਰਿਆ ਕਰੇਗਾ, ਸਾਰੀ ਸੇਵਾ ਸੰਭਾਲ ਗੁਰੂ ਨਾਨਕ ਦਾ ਪੰਥ ਕਰੇਗਾ, ਤੂੰ ਉੱਠ ਮਹਾਰਾਜ ਦੀ ਤਾਬਿਆ ਚੋਂ। ਹੁਣ ਕਈ ਵਾਰੀ ਅਸੀਂ ਆਪਾਂ ਕਹਿ ਦਿੰਨੇ ਆ, ਮੈਂ ਵੀਰ ਇੱਕ ਨੂੰ ਸੁਣ ਰਿਹਾ ਸੀਗਾ, ਉਹ ਕਹਿੰਦਾ ਲక్ష్ਮਣ ਸਿੰਘ ਧਾਰੋਵਾਲੀ ਨੇ ਜਾ ਕੇ ਤਾਬਿਆ ਬੈਠੇ ਬੰਦੇ ਦੇ ਵੱਢ ਕੇ ਲੱਤ ਮਾਰੀ। ਇਹ ਗੱਲ ਮੇਰੇ ਪਚਨ ਚ ਤਾਂ ਨਹੀਂ ਆਈ। ਤਾਬਿਆ ਭਾਵੇਂ ਦੁਸ਼ਮਣ ਵੀ ਬੈਠਾ ਹੋਵੇ, ਚੌਰ ਮਹਾਰਾਜ ਦਾ ਕਰਦਾ ਹੋਵੇ, ਲੱਤ ਨਹੀਂ ਮਾਰੀ ਜਾਂਦੀ, ਉਹਨੂੰ ਸਤਿਕਾਰ ਨਾਲ ਪਾਸੇ ਕੀਤਾ ਜਾਂਦਾ, ਭਾਈ ਤੂੰ ਮਾੜਾ ਜਿਹਾ ਇਹਨੂੰ ਹੋ ਜਾ, ਅਸੀਂ ਸੇਵਾ ਕਰਨੀ ਆ। ਲక్ష్ਮਣ ਸਰਦਾਰ ਲక్ష్ਮਣ ਸਿੰਘ ਧਾਰੋਵਾਲੀ ਨੇ ਲੱਤ ਨਹੀਂ ਮਾਰੀ, ਚਪੇੜ ਨਹੀਂ ਮਾਰੀ, ਉਹਨੂੰ ਗੁੱਟੋਂ ਪਕੜ ਕੇ ਆਖਿਆ, ਨੌਜਵਾਨਾਂ, ਸੇਵਾ ਪੰਥ ਨੇ ਕਰਨੀ ਆ, ਤੂੰ ਮੇਰਾ ਬੀਬਾ ਵੀਰ ਉਤਰ ਥੜੇ ਤੋਂ ਥੱਲੇ। ਉਹ ਥੱਲੇ ਉਤਰਿਆ, ਜਿਹੜੇ ਚਬਾਰੇ 'ਚ ਮਹੰਤ ਸੁੱਤਾ ਸੀਗਾ, ਉਹ ਪਲੰਗ ਨੂੰ ਜਾ ਕੇ ਵੱਢ ਕੇ ਲੱਤ ਮਾਰੀ ਤੇ ਮਹੰਤ ਨੇ ਉੱਠ ਕੇ ਆਖਿਆ, ਕਹਿਣ ਲੱਗਾ, ਚੇਲਾ ਰਾਮਾ। ਚੇਲਾ ਰਾਮ ਨੇ ਆਖਿਆ, ਘਰਾੜੇ ਮਾਰਨ ਡਿਆ, ਉਧਰ ਗੁਰਦੁਆਰੇ ਤੇ ਕਬਜ਼ਾ ਕਰ ਲਿਆ ਆਣ ਕੇ ਸਿੱਖਾਂ ਨੇ। ਚੋਟੀ ਦੇ ਦਸ ਨੰਬਰ ਗਏ ਬਦਮਾਸ਼, ਇੱਕ ਦਾ ਨਾਮ ਸੀ ਰਾਂਝਾ, ਦੂਜੇ ਨਾਮ ਸੀ ਰਿਹਾਣਾ। ਤੇ ਰਾਤੋਂ ਰਾਤ, ਉਦੋਂ ਜ਼ਿਲ੍ਹਾ ਅੰਮ੍ਰਿਤਸਰ ਨਹੀਂ ਸੀ, ਜ਼ਿਲ੍ਹਾ ਲਾਹੌਰ ਸੀਗਾ ਤੇ ਲਾਹੌਰ ਦਾ ਡੀਸੀ ਸੀਗਾ, ਉਹਦੇ ਕੋਲ ਰਾਤੋਂ ਰਾਤ ਮਹੰਤ ਨੇ ਹਥਿਆਰ ਮੰਗਵਾਏ ਸੀਗੇ ਪੈਸੇ ਦੇ ਕੇ, ਕੁਝ ਗੁੰਡੇ ਦਸ ਨੰਬਰ ਗਏ ਮੰਗਵਾਏ। ਉਹ ਰਾਤ ਸਰਾਂ 'ਚ ਸੁੱਤੇ ਸੀਗੇ ਤੇ ਮਹੰਤ ਨੇ ਕਿਹਾ ਸੀ, ਜਿਹੜਾ ਗੁਰਦੁਆਰੇ ਦਾ ਕਬਜ਼ਾ ਲੈਣ ਆਵੇ ਉਹ ਆਪਣਾ ਸਿਰ ਲੈ ਕੇ ਗੁਰਦੁਆਰੇ 'ਚੋਂ ਵਾਪਸ ਨਹੀਂ ਜਾਣਾ ਚਾਹੀਦਾ। ਉਹ ਜਦੋਂ ਮੰਜੇ ਨੂੰ ਮਾਰੀ ਨਾ ਲੱਤ, ਮਹੰਤ ਉੱਠਿਆ। ਉੱਥੇ ਇੱਕ ਵਿਦਵਾਨ ਨੇ ਲਿਖਿਆ, ਕਹਿੰਦਾ ਉਹਦੇ ਸਰਾਣੇ ਸ਼ਰਾਬ ਵਾਲੀ ਪੀਪੀ ਪਈ ਆ, ਸ਼ਰਾਬ ਵਾਲੀ। ਉਹਨੇ ਇੱਕ ਗਲਾਸ ਭਰਿਆ ਸ਼ਰਾਬ ਦਾ, ਸ਼ਰਾਬ ਦਾ ਗਲਾਸ ਪੀ ਕੇ ਉਹਨੇ ਮੁੱਛਾਂ ਨੂੰ ਦਿੱਤਾ ਤਾ ਤੇ ਨਨਕਾਣਾ ਸਾਹਿਬ ਵੱਲੇ ਵੇਖ ਕੇ ਆਖਿਆ, ਕਹਿਣ ਲੱਗਾ, ਉਹ ਧਾਰੋਵਾਲੀ ਆ ਗਿਆ, ਤੈਨੂੰ ਨਨਕਾਣਾ ਸਾਹਿਬ ਦੀਆਂ ਚਾਬੀਆਂ ਮੈਂ ਦੇ ਕੇ ਤੋਰਦਾ। ਉਹਨੇ ਆਪਣੇ ਗੁੰਡੇ ਠਾ ਕੇ ਨਾ ਸਰਾਂ ਦੇ ਵਿੱਚੋਂ ਕਹਿੰਦਾ, ਉੱਠ ਓਏ, ਆ ਜਿੰਨੀ ਸੰਗਤ ਬੈਠੀ ਆ ਇਹਨਾਂ ਚੋਂ ਜਿਉਂਦਾ ਨਹੀਂ ਇੱਕ ਵੀ ਜਾਣਾ ਚਾਹੀਦਾ। ਲੱਕੜਾਂ ਦਾ ਪ੍ਰਬੰਧ ਕੀਤਾ ਗਿਆ, ਮਿੱਟੀ ਦਾ ਤੇਲ ਦਾ ਪ੍ਰਬੰਧ ਕੀਤਾ ਗਿਆ। ਲੱਕੜਾਂ ਉਸਾਰ ਕੇ ਮਿੱਟੀ ਦਾ ਤੇਲ ਪਾ ਕੇ ਅੱਗ ਲਾਈ ਗਈ। ਵੱਢ ਟੋਕ ਕਰਕੇ ਜਿੰਨੇ ਸਰੀਰ ਸੀ ਉਹ ਲੱਕੜਾਂ ਦੇ ਉੱਤੇ ਸੁੱਟੇ ਜਾ ਰਹੇ ਨੇ। ਲక్ష్ਮਣ ਸਿੰਘ ਧਾਰੋਵਾਲੀ ਬੈਠਾ ਮਹਾਰਾਜ ਦੀ ਤਾਬਿਆ। ਪਿਛਲੇ ਦਰਵਾਜ਼ੇ ਦੇ ਵਿੱਚੋਂ ਦੀ ਇੱਕ ਗੋਲੀ ਮਾਰੀ, ਉਹ ਗੋਲੀ ਲక్ష్ਮਣ ਸਿੰਘ ਧਾਰੋਵਾਲੀ ਦੀ ਪਿੱਠ 'ਚ ਵੱਜੀ, ਛਾਤੀ ਥਾਣੀ ਬਾਹਰ ਆਈ ਤੇ ਉਹ ਨਨਕਾਣਾ ਸਾਹਿਬ ਵਾਲੇ ਪਾਵਨ ਸਰੂਪ ਦੇ ਅੰਗਾਂ ਨੂੰ ਟੱਚ ਕਰ ਗਈ। ਉਹਦੇ ਦਰਸ਼ਨ ਮੈਂ ਕੀਤੇ ਨੇ। ਉਹ ਜਦੋਂ ਸਰੂਪ ਮਹਾਰਾਜ ਦੇ ਸਰੂਪ ਦੇ ਵਿੱਚ ਗੋਲੀ ਵੱਜੀ, ਲక్ష్ਮਣ ਸਿੰਘ ਧਾਰੋਵਾਲੀ ਮਹਾਰਾਜ ਦੇ ਸਰੂਪ ਤੇ ਜਾ ਪਿਆ। ਵਾਲਾਂ ਤੋਂ ਪਕੜਿਆ, ਵਾਲਾਂ ਤੋਂ ਨਰੈਣੂ ਮਹੰਤ ਨੇ ਕੱਢ ਕੇ ਬਾਹਰ ਉਹਨੂੰ ਆਖਿਆ, ਲక్ష్ਮਣ ਸਿਆ, ਮੈਂ ਲੱਗਾ ਤੈਨੂੰ ਨਨਕਾਣਾ ਸਾਹਿਬ ਦੀਆਂ ਚਾਬੀਆਂ ਦੇਣ ਤੇ ਚਾਬੀਆਂ ਘੁੱਟ ਕੇ ਪਕੜੀ। ਜਦੋਂ ਜੰਡ ਕਹੋ ਨਾ ਜੰਡ, ਬੇਟਾ ਇੱਕ ਜੰਡ ਦਾ ਦਰਖਤ ਹੁੰਦਾ ਤੇ ਬੇਟਾ ਗਾੜੀਆਂ ਕਹਿੰਦਾ, ਬੀਬੀ ਜੀ ਜਿਹਦੇ ਥੱਲੇ ਮਿਰਜ਼ਾ ਵੱਢਿਆ ਸੀਗਾ, ਸਕੀ ਭੂਆ ਦੀ ਕੁੜੀ ਕੱਢ ਕੇ ਲਿਆਂਦੀ, ਅਗਲਿਆਂ ਮਾਰਨਾ ਹੀ, ਅਗਲਿਆਂ ਹਾਰ ਪਾਉਣੇ ਸੀ, ਭਾਈਆ ਤੇ ਬਣਾਉਣੋਂ ਰਹਿ। ਸਕੀ ਭੂਆ ਦੀ ਕੁੜੀ ਕੱਢ ਕੇ ਲਿਆਂਦੀ, ਅਗਲੇ ਨੇ ਵੱਢ ਟੁੱਕ ਕੇ ਸੁੱਟਿਆ। ਉਹ ਜੰਡ ਸਾਡਿਆਂ ਬੱਚਿਆਂ ਨੂੰ ਯਾਦ ਰਹਿ ਗਿਆ, ਲੇਕਿਨ ਆ ਜਿਹੜੇ ਜੰਡ ਦੀ ਮੈਂ ਲੱਗਾ ਬਾਤ ਪਾਉਣੇ, ਸਾਨੂੰ ਨੱਬੇ ਪਰਸੈਂਟ ਭੁੱਲ ਚੁੱਕਾ ਭਾਈ, ਨੱਬੇ ਪਰਸੈਂਟ ਨੱਬੇ ਪਰਸੈਂਟ ਚੇਤਾ ਹੈ ਨਹੀਂ। ਉਹ ਜਦੋਂ ਲక్ష్ਮਣ ਸਿੰਘ ਧਾਰੋਵਾਲੀ ਨੂੰ ਲਿਆਣ ਕੇ ਜੰਡ ਦੇ ਥੱਲੇ ਸੁੱਟਿਆ ਨਾ, ਜੰਡ ਦੇ ਥੱਲੇ, ਤੇ ਭੈਣੋ ਆ ਬਜ਼ੁਰਗ ਮਾਤਾਵਾਂ ਬੈਠੀਆਂ, ਸਾਡੇ ਜਿਹੜੇ ਘਰ ਦੇ ਕਮਰੇ ਹੁੰਦੇ ਨਾ ਕਮਰੇ, ਉਹਦੇ ਅੰਦਰਲੇ ਪਾਸੇ ਇੱਕ ਛੋਟਾ ਜਿਹਾ ਟੋਆ ਪੁੱਟਿਆ ਹੁੰਦਾ ਸੀਗਾ ਵੀ ਵਾਛੜ ਦਾ ਪਾਣੀ ਇਕੱਠਾ ਹੋਵੇਗਾ, ਪਾਣੀ ਕੌਲੇ ਨਾਲ ਬਾਹਰ ਕੱਢਿਆ ਜਾਵੇਗਾ ਭਾਂਡੇ ਨਾਲ। ਨਨਕਾਣਾ ਸਾਹਿਬ ਦੇ ਗੁਰਦੁਆਰੇ ਦੇ ਅੰਦਰ ਬਾਹਰ ਇੱਕ ਛੋਟੀ ਜੀ ਹੌਦੀ ਸੀ, ਉਹ ਖੂਨ ਨਾਲ ਭਰੀ ਹੈ। ਕਹਿੰਦੇ ਨਰੈਣੂ ਮਹੰਤ ਨੇ ਗੋਡੇ ਮੂਧੇ ਮਾਰ ਕੇ ਨਾ ਜ਼ਮੀਨ ਤੇ ਮੂਧੇ ਐ ਹੱਥ ਲਾ ਕੇ ਆਪਣੀ ਜ਼ਬਾਨ ਉਹ ਲਹੂ ਨੂੰ ਲਾ ਕੇ ਆਖਿਆ, ਕਹਿਣ ਲੱਗਾ, ਲక్ష్ਮਣ ਸਿਆ, ਅੱਜ ਮੇਰੇ ਕਲੇਜੇ 'ਚ ਲੱਗੀ ਅੱਗ ਬੁਝ ਗਈ ਹੈ ਤੇਰਾ ਖੂਨ ਪੀ ਕੇ। ਉਹਦੇ ਤੋਂ ਬਾਅਦ ਉਹ ਜੰਡ ਦੇ ਨਾਲ ਲక్ష్ਮਣ ਸਿੰਘ ਧਾਰੋਵਾਲੀ ਨੂੰ ਪੁੱਠਾ ਬੰਨਿਆ ਗਿਆ, ਲੱਤਾਂ ਤਾਂ ਸਿਰ ਠਾਂ, ਕੇਸ ਖੋਲ ਦਿੱਤੇ ਗਏ, ਮਿੱਟੀ ਦਾ ਤੇਲ ਉਹਦੇ ਤੇ ਛਿੜਕਿਆ ਗਿਆ। ਵਿਦਵਾਨ ਤੇ ਇੱਥੋਂ ਤੱਕ ਲਿਖਦੇ ਨੇ, ਇੱਕ ਬਾਲਟੇ ਵਿੱਚ ਮਿੱਟੀ ਦਾ ਤੇਲ ਪਾ ਕੇ ਤੇ ਲక్ష్ਮਣ ਸਿੰਘ ਧਾਰੋਵਾਲੀ ਦੇ ਕੇਸਾਂ ਦੇ ਥੱਲੇ ਰੱਖ ਦਿੱਤਾ, ਕੇਸਾਂ ਦੇ ਥੱਲੇ। ਗੁਰਦੁਆਰੇ ਵੇਖਿਓ ਆਜ਼ਾਦ ਕਿਵੇਂ ਹੋਏ ਨੇ। ਮਹੰਤ ਲਾਗੇ ਬਹਿ ਗਿਆ, ਉਹਨੇ ਆਖਿਆ, ਲక్ష్ਮਣ ਸਿੰਘ ਤੈਨੂੰ ਮੈਂ ਲੱਗਾ ਚਾਬੀਆਂ ਪਕੜਾਉਣ, ਚਾਬੀਆਂ ਘੁੱਟ ਕੇ ਪਕੜੀ, ਤੇਰੀਆਂ ਪੁਸ਼ਤਾਂ ਯਾਦ ਰੱਖਣਗੀਆਂ ਕਿ ਸਾਡਾ ਵੱਡ ਵਡੇਰਾ ਕਿਤੇ ਗੁਰਦੁਆਰਾ ਨਨਕਾਣਾ ਸਾਹਿਬ ਆਜ਼ਾਦ ਕਰਵਾਉਣ ਗਿਆ ਸੀ ਤੇ ਉਹਦਾ ਹਸ਼ਰ ਕੀ ਕੀਤਾ ਸੀਗਾ। ਤੇਰੀਆਂ ਪੁਸ਼ਤਾਂ ਕਦੇ ਮਹੰਤਾਂ ਦੇ ਧੀਆਂ ਪੁੱਤਾਂ ਦੇ ਸਾਹਮਣੇ ਨਹੀਂ ਆਉਣਗੀਆਂ। ਇੰਨੀ ਗੱਲ ਕਹਿ ਕੇ ਮਹੰਤ ਸ਼ਰਾਬ ਨਾਲ ਰੱਜਿਆ, ਲਾਗੇ ਬੈਠਾ ਬਾਲ ਕੇ ਤੀਲ ਸਰਦਾਰ ਲక్ష్ਮਣ ਸਿੰਘ ਧਾਰੋਵਾਲੀ ਦੇ ਕੇਸਾਂ ਦੇ ਥੱਲੇ ਦਿੱਤੀ ਕਰ, ਜੰਡ ਨਾਲ ਬੱਝਾ ਹੋਇਆ ਲక్ష్ਮਣ ਸਿੰਘ ਧਾਰੋਵਾਲੀ ਚਿਰੜ ਚਿਰੜ ਕਰਕੇ ਸੜਦਾ ਹੋਇਆ ਗੁਰਦੁਆਰਾ ਨਨਕਾਣਾ ਸਾਹਿਬ ਨੂੰ ਆਇਓ ਆਜ਼ਾਦ ਕਰਵਾ ਰਿਹਾ।
ਦੇਸ਼ ਕੌਮ ਲਈ ਮਰਨਾ ਜੋ ਜਾਣਦੇ ਨੇ, ਡੋਲੇ ਹੁਰਾਂ ਦੇ ਕਦੇ ਉਹ ਲੋੜਦੇ ਨਾ, ਮੰਗਤੀ ਬਣ ਕੇ ਜੇ ਦਰ ਤੇ ਮੌਤ ਆ ਜੇ, ਸਿਰ ਦੀ ਖੈਰ ਪਾਉਂਦੇ ਖਾਲੀ ਮੋੜ ਦੇਣਾ। ਆਪਾ ਵਾਰੀਆ ਜਿਨ੍ਹਾਂ ਨੇ ਦੇਸ਼ ਬਦਲੇ, ਲੇਖਾ ਲੱਗੇ ਨਾ ਉਹਨਾਂ ਜ਼ਿੰਦਗਾਨੀਆਂ ਦਾ, ਲਾਲੀ ਡਲਕਦੀ ਜਿਹੜੀ ਏ ਫੁੱਲਾਂ ਉੱਤੇ ਚੜਿਆ ਰੰਗ ਏ ਇਹਨਾਂ ਕੁਰਬਾਨੀਆਂ ਦਾ, ਚੜਿਆ ਰੰਗ ਏ ਇਹਨਾਂ ਕੁਰਬਾਨੀਆਂ ਦਾ।
ਜਿਉਂਦਾ ਬਨ ਕੇ ਲక్ష్ਮਣ ਸਿੰਘ ਨੂੰ, ਜਿਉਂਦਾ ਬਨ ਕੇ ਲక్ష్ਮਣ ਸਿੰਘ ਨੂੰ,
ਪੁੱਠਾ ਜੰਡ ਨਾਲ ਦਿੱਤਾ ਲਟਕਾ, ਪੁੱਠਾ ਜੰਡ ਨਾਲ ਦਿੱਤਾ ਲਟਕਾ।
ਤੇਲ ਮਿੱਟੀ ਦਾ ਛਿੜਕ ਜਥੇਦਾਰ ਤੇ, ਤੇਲ ਮਿੱਟੀ ਦਾ ਛਿੜਕ ਜਥੇਦਾਰ ਤੇ।
ਦਿੱਤੀ ਅੱਗ ਸੀ ਮਹੰਤ ਨੇ ਲਾ, ਹੋ ਹੋ। ਦਿੱਤੀ ਅੱਗ ਸੀ ਮਹੰਤ ਨੇ ਲਾ, ਦਿੱਤੀ ਅੱਗ ਸੀ ਮਹੰਤ ਨੇ ਲਾ।
ਲਾਟਾਂ ਚੜ੍ਹ ਗਈਆਂ ਉੱਡ ਅਸਮਾਨ ਨੂੰ, ਲਾਟਾਂ ਚੜ੍ਹ ਗਈਆਂ ਉੱਡ ਅਸਮਾਨ ਨੂੰ।
ਗਏ ਬੱਦਲ ਧੂਏ ਦੇ ਛਾ, ਗਏ ਬੱਦਲ ਧੂਏ ਦੇ ਛਾ।
ਅੱਧਾ ਸੜ ਗਿਆ ਜੰਡ ਨਾਲ ਸਿੰਘ ਦੇ, ਅੱਧਾ ਸੜ ਗਿਆ ਜੰਡ ਨਾਲ ਸਿੰਘ ਦੇ, ਅੱਧਾ ਸੜ ਗਿਆ ਜੰਡ ਨਾਲ ਸਿੰਘ ਦੇ।
ਰਹਿੰਦਾ ਬਾਕੀ ਦਾ ਰਹਿੰਦਾ ਬਾਕੀ ਦਾ ਗਿਆ ਕਮਲਾ, ਰਹਿੰਦਾ ਬਾਕੀ ਦਾ ਗਿਆ ਕਮਲਾ, ਰਹਿੰਦਾ ਬਾਕੀ ਦਾ ਗਿਆ ਕਮਲਾ।
ਸਿੰਘ ਭੁੰਨ ਦਿੱਤਾ ਵਾਂਗ ਕਬਾਬ ਦੇ, ਸਿੰਘ ਭੁੰਨ ਦਿੱਤਾ ਵਾਂਗ ਕਬਾਬ ਦੇ।
ਦਿੱਤਾ ਪੜਥਾ ਸਰੀਰ ਦਾ ਬਣਾ, ਦਿੱਤਾ ਪੜਥਾ ਸਰੀਰ ਦਾ ਬਣਾ।
ਸਾਧ ਦੇਵੇ ਬਦਮਾਸ਼ਾਂ ਨੂੰ ਦਲੇਰੀਆਂ, ਸਾਧ ਦੇਵੇ ਬਦਮਾਸ਼ਾਂ ਨੂੰ ਦਲੇਰੀਆਂ।
ਵੱਢ ਵੱਢ ਦੇ ਸਿੰਘਾਂ ਨੂੰ ਮਕਾ, ਹੋ ਹੋ।
ਵੱਢ ਵੱਢ ਦਿਓ ਸਿੰਘਾਂ ਨੂੰ ਮੁਕਾ, ਵੱਢ ਵੱਢ ਦਿਓ ਸਿੰਘਾਂ ਨੂੰ ਮੁਕਾ।
ਹਾਂ, ਮੇਰੇ ਸਿਰ ਉੱਤੇ ਹੱਥ ਸਰਕਾਰ ਦਾ, ਮੈਨੂੰ ਹੋਰ ਨਾ ਕਿਸੇ ਦੀ ਪਰਵਾਹ। ਗੁਰੂ ਨਾਨਕ ਦੇ ਜਨਮ ਅਸਥਾਨ ਉੱਤੇ ਤੇ ਵਗ ਖੂਨ ਦੇ ਗਏ ਦਰਿਆ। ਸਾਕਾ ਹੋਇਆ ਕੁਲਵੰਤ ਸਿੰਘਾ ਵੇਖ ਕੇ, ਸਾਕਾ ਹੋਇਆ ਕੁਲਵੰਤ ਸਿੰਘਾ ਵੇਖ ਕੇ,
ਮਹਾਰਾਜ ਨੂੰ ਤਰੇਲੀ ਗਈ ਆ,
ਯਮਰਾਜ ਨੂੰ ਤਰਲੀ ਗਈ ਆ, ਯਮਰਾਜ ਨੂੰ ਤਰਲੀ ਗਈ ਆ। ਹੋ।